ਰੱਖਦਾ ਸਦਾ ਖਿਆਲ ਆਪਣੇ ਬੰਦਿਆਂ ਦਾ, ਬੰਦਿਆਂ ਦਾ ਰੱਬ ਰੱਖਦਾ ਸਦਾ ਖਿਆਲ ਆਪਣੇ ਬੰਦਿਆਂ ਦਾ। ਸਾਰਾ ਕੁਝ ਉਹ ਦਿੰਦਾ ਏ, ਸਾਰਾ ਕੁਝ ਉਹ ਦਿੰਦਾ ਏ, ਜੇ ਮੰਗੀਏ ਨੇ ਚਾਅ ਨਾਲ, ਮੰਗੀਏ ਨੇ ਚਾਅ ਨਾਲ ਆਪਣੇ ਬੰਦਿਆਂ ਦਾ। ਬੰਦਿਆਂ ਦਾ ਰੱਬ ਰੱਖਦਾ ਸਦਾ ਖਿਆਲ ਆਪਣੇ ਬੰਦਿਆਂ ਦਾ। ਬੰਦਿਆਂ ਦਾ ਰੱਬ ਰੱਖਦਾ ਸਦਾ ਖਿਆਲ ਆਪਣੇ ਬੰਦਿਆਂ ਦਾ।
ਪ੍ਰਭੂ ਯੀਸ਼ੂ ਮਸੀਹ ਦੇ ਉੱਤਮ ਨਾਮ ਵਿੱਚ ਆਪ ਸਭ ਨੂੰ ਸ਼ੁਭਕਾਮਨਾਵਾਂ। ਪਵਿੱਤਰ ਬਾਈਬਲ ਵਿੱਚ ਮਤੀ ਦੀ ਇੰਜੀਲ ਉਹਦੇ ਛੇ ਅਧਿਆਏ ਦੀ ਪੰਜਵੀਂ ਆਇਤ ਵਿੱਚ ਅਸੀਂ ਇਸ ਤਰ੍ਹਾਂ ਪੜ੍ਹਦੇ ਹਾਂ, ਜਦੋਂ ਤੁਸੀਂ ਪ੍ਰਾਰਥਨਾ ਕਰਦੇ ਹੋ ਤਾਂ ਕਪਟੀਆਂ ਵਾਂਗ ਨਾ ਬਣੋ, ਕਿਉਂਕਿ ਤੁਸੀਂ ਪ੍ਰਾਰਥਨਾ ਸਥਾਨਾਂ ਵਿੱਚ ਅਤੇ ਗਲੀ ਦੇ ਕੋਨਿਆਂ ਵਿੱਚ ਖੜ੍ਹੇ ਹੋ ਕੇ ਪ੍ਰਾਰਥਨਾ ਕਰਦੇ ਹੋ ਤਾਂ ਜੋ ਤੁਸੀਂ ਦੂਜਿਆਂ ਨੂੰ ਵਿਖਾ ਸਕੋ। ਉਹਨਾਂ ਨੂੰ ਆਪਣਾ ਇਨਾਮ ਮਿਲ ਗਿਆ ਹੈ। ਉਹ ਅਜਿਹਾ ਕਰਨਾ ਪਸੰਦ ਕਰਦੇ ਹਨ। ਮੈਂ ਤੁਹਾਨੂੰ ਸੱਚ-ਸੱਚ ਦੱਸਦਾ ਹਾਂ, ਪ੍ਰਭੂ ਯੀਸ਼ੂ ਮਸੀਹ ਇਸ ਆਇਤ ਵਿੱਚ ਮਨੁੱਖੀ ਜੀਵਨ ਦੀ ਵਿਹਾਰਿਕ ਨੈਤਿਕਤਾ ਦੇ ਭ੍ਰਿਸ਼ਟਾਚਾਰ ਦਾ ਪਰਦਾਫਾਸ਼ ਕਰ ਰਹੇ ਹੈ। ਮਨੁੱਖ ਆਪਣੇ ਪਾਪ ਦੇ ਪ੍ਰਭਾਵ ਅਧੀਨ ਜੋ ਕੁਝ ਵੀ ਕਰਦਾ ਹੈ, ਉਹ ਪਰਮਾਤਮਾ ਨੂੰ ਨਿਰਾਸ਼ ਨਹੀਂ ਕਰਦਾ, ਪਰ ਇਨਸਾਨਾਂ ਤੇ ਆਪਣੇ ਆਪ ਨੂੰ ਉਹ ਖੁਸ਼ ਕਰਨਾ ਚਾਹੁੰਦਾ ਹੈ। ਪ੍ਰਾਰਥਨਾ ਕਰਦੇ ਸਮੇਂ ਮਨੁੱਖ ਆਪਣੀਆਂ ਜ਼ਰੂਰਤਾਂ ਅਤੇ ਬੇਨਤੀਆਂ ਨੂੰ ਪਰਮਾਤਮਾ ਅੱਗੇ ਪੇਸ਼ ਕਰਦਾ ਹੈ, ਪਰ ਪ੍ਰਭੂ ਯੀਸ਼ੂ ਮਸੀਹ ਇਸ ਆਇਤ ਵਿੱਚ ਇੱਕ ਅਜਿਹੇ ਮਹੱਤਵਪੂਰਨ ਵਿਸ਼ੇ ਨੂੰ ਉਜਾਗਰ ਕਰ ਰਹੇ ਹਨ, ਜਿਵੇਂ ਕਿ ਮਨੁੱਖ ਦੁਆਰਾ ਆਪਣੇ ਸਵਾਰਥ ਅਤੇ ਦਿਖਾਵੇ ਲਈ ਕੀਤਾ ਗਿਆ ਕੰਮ, ਅਤੇ ਇਹ ਮਨੁੱਖ ਦੇ ਪਾਪੀ ਸੁਭਾਅ ਦਾ ਕਾਰਨ ਹੈ। ਅਜਿਹੀਆਂ ਅਰਦਾਸਾਂ ਤੋਂ ਮਨੁੱਖ ਨੂੰ ਕੋਈ ਵੀ ਲਾਭ ਨਹੀਂ, ਸਗੋਂ ਨੁਕਸਾਨ ਹੀ ਹੁੰਦਾ ਹੈ। ਇਹ ਪਾਪੀ ਮਨੁੱਖ ਨੇ ਆਪਣੇ ਪਾਪ ਦੀ ਮਾਫੀ ਲਈ ਪਰਮਾਤਮਾ ਅੱਗੇ ਪ੍ਰਾਰਥਨਾ ਕਰਨੀ ਚਾਹੀਦੀ ਹੈ, ਕਿਉਂਕਿ ਉਹ ਕੇਵਲ ਪਰਮਾਤਮਾ ਹੀ ਹੈ ਜੋ ਉਸ ਨੂੰ ਇਸ ਤੋਂ ਬਚਾ ਸਕਦਾ ਹੈ। ਪ੍ਰਭੂ ਯੀਸ਼ੂ ਮਸੀਹ ਦੇ ਸਲੀਬ ਦੇ ਬਲੀਦਾਨ ਦੇ ਆਧਾਰ ਤੇ, ਭਾਵ ਜੋ ਕੋਈ ਵੀ ਪ੍ਰਭੂ ਯੀਸ਼ੂ ਮਸੀਹ ਵਿੱਚ ਵਿਸ਼ਵਾਸ ਕਰਦਾ ਹੈ, ਉਸ ਦੇ ਪਾਪ ਮਾਫ ਹੋ ਜਾਣਗੇ। ਅੱਜ ਪਰਮੇਸ਼ਰ ਅੱਗੇ ਤੁਹਾਡੇ ਲਈ ਸਾਡੀ ਇਹੀ ਅਰਦਾਸ ਹੈ।